ਸਤਿ ਸ੍ਰੀ ਅਕਾਲ ਸਾਰਿਆਂ ਨੂੰ ਗੁੱਡ ਆਫਟਰਨੂੰ ਤੁਸੀਂ ਜਿਵੇਂ ਸਾਰੇ ਜਾਣਦੇ ਹੋਗੇ ਪਿੰਡ ਕੁੰਮੜਾ ਵਿਖੇ ਮਿਤੀ 13 ਨਵੰਬਰ 2024 ਨੂੰ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਜ ਜਿਹਦੇ ਵਿੱਚ ਕੰਪਲੇਨੈਂਟ ਸੀਗੇ ਸ਼੍ਰੀ ਬਲਵਿੰਦਰ ਸਿੰਘ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਥਾਣੇ ਦੇ ਵਿੱਚ ਕਿ ਇਹਨਾਂ ਦਾ ਬੇਟਾ ਦਮਨ ਜਿਹੜਾ ਕਿ 17 ਸਾਲ ਦੀ ਉਮਰ ਹੈਗੀ ਹੈਗੀ ਆ ਵੀ ਇਹਨੂੰ ਤੇ ਇਹਦੇ ਨਾਲ ਇਹਦਾ ਇੱਕ ਦੋਸਤ ਹੋਰ ਸੀਗਾ ਦਿਲਪ੍ਰੀਤ ਇਹਨਾਂ ਦੇ ਉੱਪਰ ਬਹੁਤ ਬੁਰੀ ਤਰੀਕੇ ਨਾਲ ਹਮਲਾ ਕੀਤਾ ਗਿਆ ਸੀਗਾ ਇਹਦੇ ਵਿੱਚ ਆਕਾਸ਼ ਤੇ ਇਹਦੇ ਹੋਰ ਪੰਜ ਸਾਥੀ ਸੀਗੇ ਟੋਟਲ 6 ਜਣਿਆਂ ਨੇ ਚਾਕੂ ਨਾਲ ਸਟੈਬਿੰਗ ਕੀਤੀ ਗਈ ਸੀਗੀ ਹਮਲਾ ਬਹੁਤ ਬੁਰੀ ਤਰੀਕੇ ਨਾਲ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਸੀਗਾ ਜਿਸ ਤੋਂ ਬਾਅਦ ਇਹਨਾਂ ਦੋਨਾਂ ਬੱਚਿਆਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਸੀਗਾ ਜਿਸ ਦੇ ਬਾਅਦ ਬਹੁਤ ਦੁਖਦਾਇਕ ਘਟਨਾ ਹੋਈ ਸੀਗੀ ਕਿ ਜਿਹਦੇ ਵਿੱਚ ਇਸ ਬੱਚੇ ਦੀ ਦਮਨ ਦੀ ਦੁਖਵਰੀ ਘਟਨਾ ਨਾਲ ਵਿੱਚ ਇਹਦੀ ਮੌਤ ਹੋ ਗਈ ਸੀਗੀ ਤੇ ਦਿਲਪ੍ਰੀਤ ਹਜੇ ਵੀ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਹੈਗਾ ਇਹਦੇ ਵਿੱਚ ਮਰਡਰ ਦੀ ਐਫਆਈਆਰ ਦਰਜ ਹੋਈ ਸੀਗੀ ਸੈਕਸ਼ਨ 103 ਤੇ ਅਟੈਂਪਟ ਟੂ ਮਰਡਰ ਸੈਕਸ਼ਨ 109 126 ਤੇ ਉਸ ਤੋਂ ਬਾਅਦ 190 ਤੇ 191 ਪੰਜ ਸੈਕਸ਼ਨਾਂ ਦੇ ਵਿੱਚ ਐਫਆਈਆਰ ਦਰਜ ਹੋਈ ਸੀਗੀ ਐਫਆਈਆਰ ਨੰਬਰ 94 ਪੁਲਿਸ ਸਟੇਸ਼ਨ ਫੇਜ਼ 8 ਐਸਐਸ ਨਗਰ ਦੇ ਵਿੱਚ ਦਰਜ ਹੋਈ ਸੀਗੀ ਇਸ ਐਫਆਈਆਰ ਦੇ ਇਸ ਐਫਆਈਆਰ ਨੂੰ ਟ੍ਰੇਸ ਕਰਨ ਲਈ ਪੁਲਿਸ uh, ਸਟੇਸ਼ਨ 8 ਦੇ ਜਿਹੜੇ ਇੰਸਪੈਕਟਰ ਹੈਗੇ ਇੰਸਪੈਕਟਰ ਤੇ ਆਈਟੀ ਸਿਟੀ ਦੇ ਇੰਸਪੈਕਟਰ ਸਿਮਰਜੀਤ ਤੇ ਸਾਡੇ CIA ਦੇ ਇੰਸਪੈਕਟਰ ਹਰਮਿੰਦਰ ਸਿੰਘ ਸਾਡੇ SPD ਜੋਤੀ Yadav ਸਾਡੇ DSPD ਤਲਵਿੰਦਰ ਸਿੰਘ ਸਾਡੇ SP ਸਿਟੀ ਹਰਬੀਰ ਅਟਵਾਲ ਸਾਡੇ DSP ਸਿਟੀ 2 ਹਰਸਿਮਰਨ ਬਲ ਇਹਨਾਂ ਸਾਰਿਆਂ ਦੀ ਵੱਖ-ਵੱਖਰੀਆਂ ਟੀਮਾਂ SSP ਦੀਪਕ ਪਾਰਿਕ ਜੀ ਨੇ ਬਣਾਈ ਸੀਗੀ ਤੇ ਸਾਡੇ ਡੀਜੀਪੀ ਪੰਜਾਬ શ્રી ਗੋਰਵ ਯਾਦਵ ਜੀ ਵੀ ਜਿਹੜੇ ਹੈਗੇ ਇਸ ਪੂਰੇ ਮਾਮਲੇ ਨੂੰ ਸਾਨੂੰ ਦਿਸ਼ਾ ਨਿਰਦੇਸ਼ ਕੰਟੀਨਿਊਸਲੀ ਗਾਈਡੈਂਸ ਤੇ ਸਪੋਰਟ ਦੇ ਰਹੇ ਸੀਗੇ ਸੋ ਅਸੀਂ ਵੱਖ-ਵੱਖਰੀਆਂ ਟੀਮਾਂ ਇਹਦੇ ਵਿੱਚ ਬਣਾ ਕੇ ਜਿਹੜੀ ਹੈਗੀ ਹੈ ਯੂਪੀ ਦਿੱਲੀ ਵਗੈਰਾ ਕਾਫੀ ਜਗ੍ਹਾ ਅਸੀਂ ਭੇਜੀ ਸੀਗੀ ਦੋਸ਼ੀਆ ਦੀ ਭਾਲ ਕਰਨ ਲਈ ਇਹਦੇ ਵਿੱਚ ਟੋਟਲ 6 ਦੋਸ਼ੀ ਆਈਡੈਂਟੀਫਾਈ ਹੋ ਗਏ ਸੀਗੇ ਸਾਰੇ ਦੇ ਸਾਰੇ ਦੋਸ਼ੀ ਆਈਡੈਂਟੀਫਾਈ ਹੋ ਗਏ ਸੀ ਤੇ ਹੁਣ ਤੱਕ ਜਿਹੜੇ ਹੈਗੇ 4 ਦੋਸ਼ੀ ਫੜੇ ਗਏ ਹੈਗੇ ਜਿਹਦੇ ਵਿੱਚ 3 ਦੋਸ਼ੀ ਜਿਨ੍ਹਾਂ ਦੀ ਪਛਾਣ ਅਮਨ ਟਾਕ ਦੂਜਾ ਦੋਸ਼ੀ ਅਰੁਣ ਤੇ ਤੀਜਾ ਦੋਸ਼ੀ ਆਕਾਸ਼ ਇਹ ਤਿੰਨ ਹੁਣ ਤੱਕ ਅਰੈਸਟ ਹੋ ਗਏ ਤੇ ਚੌਥਾ ਦੋਸ਼ੀ ਵੀ ਅਰੈਸਟ ਹੋ ਗਿਆ ਉਹ ਜੁਵੇਨਾਈਲ ਹੈ ਇਸ ਕਰਕੇ ਤੁਹਾਨੂੰ ਮੈਂ ਉਹਦੀ ਪਹਿਚਾਨ ਜ਼ਾਹਿਰ ਨਹੀਂ ਕਰ ਸਕਦੀ ਹੈਗੀ ਇਹ ਜਿਹੜਾ ਦੋਸ਼ੀ ਅਮਨ ਹੈਗਾ ਇਹ ਸੈਕਟਰ 52 ਚੰਡੀਗੜ੍ਹ ਦਾ ਰਹਿਣ ਵਾਲਾ 19 ਸਾਲ ਦੀ ਉਮਰ ਹੈਗੀ ਅੱਠ ਕਲਾਸਾ ਪਾਸ ਹੈਗਾ ਤੇ ਇਹਦੇ ਖਿਲਾਫ ਪਹਿਲਾ ਵੀ ਫੇਜ਼ 1 ਥਾਣਾ ਮੋਹਾਲੀ ਦੇ ਵਿੱਚ ਲੜਾਈ ਝਗੜੇ ਦਾ ਮੁਕਦਮਾ ਦਰਜ ਹੈਗਾ ਦੂਜਾ ਦੋਸ਼ੀ ਅਰੁਣ ਇਹਦੀ ਵੀ ਉਮਰ ਜਿਹੜੀ ਹੈਗੀ 19 ਸਾਲ ਹੈਗੀ ਇਹ ਵੀ 8th ਕਲਾਸ ਆ ਪਾਸ ਹੈ ਇਹਦੇ ਖਿਲਾਫ ਵੀ ਪਹਿਲਾ ਫੇਜ਼ 1 ਮੋਹਾਲੀ ਵਿਖੇ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈਗਾ ਤੀਜਾ ਦੋਸ਼ੀ ਆਕਾਸ਼ ਇਹ ਵੀ ਜਿਹੜਾ ਹੈਗਾ ਇਹ ਪਿੰਡ ਕੁਮੜਾ ਇਹ ਵੀ ਰਹਿਣ ਵਾਲਾ ਇਹਦੀ ਉਮਰ ਕਰੀਬ 22 ਸਾਲ ਹੈ ਇਹ ਵੀ 8 12th ਕਲਾਸ ਪਾਸ ਹੈ ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਨਹੀਂ ਹੈ ਤੇ ਚੌਥਾ ਜੁਵਨਾਈਲ ਜਿਹੜਾ ਹੈਗਾ ਇਹ ਐਪਰੀਹੈਂਡ ਕੀਤਾ ਗਿਆ ਹੈ ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਆਈਡੈਂਟੀਫਾਈ ਹੋ ਗਏ ਹਨ ਜਿਨ੍ਹਾਂ ਦੇ ਨਾਮ ਰਿਤੇਸ਼ ਅਤੇ ਅਮਿਤ ਹੈਗੇ ਇਹ ਵੀ ਕੁੰਮੜਾ ਵਿਖੇ ਹੀ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ ਇਹ ਸਾਰੇ ਦੋਸ਼ੀ ਜਿਹੜੇ ਹੈਗੇ ਕੁੰਮੜਾ ਵਿਖੇ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ ਇਹ ਉਸ ਦਿਨ ਵਰਦਾਤ ਵਾਲੇ ਦਿਨ ਪਤਾ ਲੱਗਿਆ ਹੈਗਾ ਕਿ ਸ਼ਾਮ ਨੂੰ ਕਰੀਬ 6:30 7 ਵਜੇ ਦੀ ਗੱਲ ਹੈਗੀ ਹੈ ਕਿ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਹੈਗਾ ਇਹ ਝਗੜਾ ਹੋਇਆ ਸੀਗਾ ਇਹ ਦੋਨੋਂ ਬੱਚੇ ਜਿਹੜੇ ਹੈਗੇ ਦਮਨ ਤੇ ਦਿਲਪ੍ਰੀਤ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਇਹਨਾਂ ਨੂੰ ਇਹ ਜਿਹੜੇ ਦੋਸ਼ੀ ਪਾਰਟੀ ਹੈਗੀ ਹੈ ਉਹਨਾਂ ਨੇ ਇਨਾਂ ਨੂੰ ਗਾਲੀ ਗਲੋਚ ਕੀਤੀ ਤੇ ਜਦੋਂ ਦਮਨ ਅਤੇ ਦਿਲਪ੍ਰੀਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਗਾਲੀ ਗਲੋਚ ਨਾ ਕਰੋ ਆਰਾਮ ਨਾਲ ਬੋਲੋ ਉਦੋਂ ਇਹ ਸਾਰੇ ਜਿਹੜੇ ਦੋਸ਼ੀ ਮੁਲਾਜ਼ਮ ਹੈਗੇ ਮੁੰਡੇ ਹੈਗੇ ਇਹਨਾਂ ਨੇ ਬਹੁਤ ਹੀ ਬੁਰੀ ਤਰੀਕੇ ਨਾਲ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਸਟੈਬਿੰਗ ਕੀਤੀ ਉਹਨਾਂ ਦੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਦੇ ਬੋਡੀ ਦੇ ਉੱਤੇ ਸਟੈਬਿੰਗ ਇਨਜਰੀਜ਼ ਹੈਗੀਆਂ ਵਾਈਟਲ ਆਰਗਨਸ ਦੇ ਉੱਤੇ ਸਟੈਬਿੰਗ ਇਨਜਰੀਜ਼ ਹੈਗੀਆਂ ਜਿਹਦੇ ਕਰਕੇ ਇੱਕ ਬੱਚੇ ਦੀ ਮੌਤ ਹੋ ਗਈ ਸੀ ਤੇ ਦੂਜਾ ਬੱਚਾ ਜਿਹੜਾ ਹੈਗਾ ਉਹਨੂੰ ਵੀ ਵਾਈਟਲ ਪਾਰਟਸ ਦੇ ਉੱਤੇ ਸਟੈਬਿੰਗ ਇਜੂਰੀਜ਼ ਹੈਗੀਆਂ ਜਿਹਦੇ ਕਰਕੇ ਹਲੇ ਵੀ ਉਹ ਹਸਪੀਟਲ ਦੇ ਵਿੱਚ ਐਡਮਿਟ ਹੈਗਾ ਤੇ ਇਹਨ ਦੇ ਵਿੱਚ ਇੱਕ ਹੋਰ ਦੋਸ਼ੀ ਗੌਰਵ ਜੀ ਨੇ ਕਿ ਇਹਨਾਂ ਦੋਸ਼ੀਆਂ ਨੂੰ ਭਜਾਣ ਦੇ ਵਿੱਚ ਮਦਦ ਕੀਤੀ ਸੀਗੀ ਉਹਨੂੰ ਵੀ ਆਪਾਂ ਅਰੈਸਟ ਕੀਤਾ ਹੈਗਾ ਸੈਕਸ਼ਨ 249 ਬੀ ਐਨ ਐਸ ਤੇ 612 ਬੀ ਐਨ ਐਸ ਕ੍ਰਿਮੀਨਲ ਕਾਂਸਪੀਰੇਸੀ ਤੇ ਪਜਾਉਣ ਦਾ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਪਜਾਉਣ ਦੀ ਮਦਦ ਕਰਨ ਦੀ ਧਾਰਾ ਵਾ ਅਸੀਂ ਇਹਦੇ ਵਿੱਚ ਲਗਾਈ ਹੈਗੀ ਉਹਦੇ ਵਿੱਚ ਇਸ ਨੂੰ ਗੌਰਵ ਨੂੰ ਆਪਾਂ ਅਰੈਸਟ ਕੀਤਾ ਹੈਗਾ ਸੋ ਇਸ ਤਰੀਕੇ ਨਾਲ ਟੋਟਲ ਪੰਜ ਅਰੈਸਟਾ ਹੁਣ ਤੱਕ ਇਸ ਮਾਮਲੇ ਦੇ ਵਿੱਚ ਹੋ ਚੁੱਕੀ ਹੈ ਤੇ ਜਿਹੜੇ ਹੋਰ ਦੋ ਦੋਸ਼ੀ ਰਹਿੰਦੇ ਹੈਗੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ ਇਹਦੇ ਵਾਸਤੇ ਵੀ ਸਾਰੀ ਸਾਡੀ ਟੀਮਾਂ ਜਿਹੜੀ ਹੈਗੀ ਹੈ ਲੱਗਿਆ ਹੋਈ ਹੈ ਮੈਮ ਜਦੋਂ ਭੱਜੇ ਸੀਗੇ ਕਿ ਕਿਥੋਂ ਦੀ ਮਤਲਬ ਠਹਿਰ ਬਣੀ ਸੀ ਕਿਥੋਂ ਇਹ ਮਤਲਬ ਪਕਰ ਹਾਂਜੀ ਬਿਲਕੁਲ ਇਹਨਾਂ ਨੇ ਸਭ ਤੋਂ ਪਹਿਲਾ ਜਿਹੜਾ ਹੈਗਾ ਇਹ ਇਹਨਾਂ ਦੇ ਸਾਰਿਆਂ ਨੇ ਗੌਰਵ ਨੇ ਇਹਨਾਂ ਨੂੰ ਲੌਜਿਸਟਿਕਸ ਤੇ SIM ਕਾਰਡ ਪ੍ਰੋਵਾਈਡ ਕੀਤੇ ਤੇ ਸਭ ਤੋਂ ਪਹਿਲਾ ਇਹ ਚੰਡੀਗੜ੍ਹ ਦੇ ਤਨਾਸ ਵਿਖੇ ਗਏ ਹੈਗੇ ਜਿੱਥੇ ਇਹਨਾਂ ਦੀ ਜਿਹੜੀ ਦੋਸ਼ੀ ਹੈਗੀ ਹੈ ਉਹਨਾਂ ਦੀ ਉਹਨਾਂ ਦੀ ਕੋਈ ਰਿਲੇਟਿਵ ਰਹਿੰਦੀ ਹੈਗੀ ਹੈ ਇਹ ਪਹਿਲਾ ਉੱਥੇ ਗਏ ਹੈ ਉੱਥੋਂ ਫਿਰ ਇਹ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੇ ਗਏ ਹੈਗੇ ਉੱਥੋਂ ਇਹਨਾਂ ਨੇ ਦਿੱਲੀ ਵਾਸਤੇ ਟ੍ਰੇਨ ਫੜੀ ਹੈਗੀ ਹੈ ਉੱਥੋਂ ਇਹ ਦਿੱਲੀ ਗਏ ਹੈ ਦਿੱਲੀ ਵਿਖੇ ਇਹਨਾਂ ਦੇ ਦੋਸ਼ੀ ਵਿੱਚੋਂ ਹੀ ਇੱਕ ਜਿਹੜੇ ਉਹਨਾਂ ਦੇ ਦੂਰ ਦੇ ਰਿਸ਼ਤੇਦਾਰ ਹੈਗੇ ਉਹਨਾਂ ਦੀ ਉੱਥੇ ਮਕਾਨ ਹੈਗਾ ਦਿੱਲੀ ਦੇ ਤਿਲਕਨਗਰ ਵਿਖੇ ਉੱਥੇ ਉਹਨਾਂ ਦੇ ਰਿਸ਼ਤੇਦਾਰਾਂ ਕੋਲ ਇਹਨਾਂ ਨੇ ਠਹਿਰ ਲਈ ਹੈਗੀ ਉਹਨਾਂ ਨੂੰ ਦੱਸਿਆ ਨਹੀਂ ਕਿ ਇਸ ਤਰੀਕੇ ਨਾਲ ਕ੍ਰਾਈਮ ਕਰਕੇ ਉੱਥੇ ਆਏ ਹੈਗੇ ਤੇ ਟੈਕਨੀਕਲ ਸਰਵੇਲੈਂਸ ਦੀ ਮਦਦ ਨਾਲ ਤੇ ਕੁਛ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਇਹਨਾਂ ਨੂੰ ਜਿਹੜਾ ਹੈਗਾ ਸਾਡੀ ਟੀਮਾਂ ਨੂੰ ਕੌਬੂ ਕਰਨ ਦੇ ਵਿੱਚ ਕਾਮਯਾਬੀ ਹਾਸਿਲ ਹੋ ਗਈ। ਮੋਬਾਈਲ ਮੋਬਾਈਲ ਇਹਨਾਂ ਨੇ ਸਵਿਚ ਆਫ ਕਰ ਲਏ ਸੀਗੇ ਜਿਹੜੇ SIM ਕਾਰਡ ਮਤਲਬ ਨਾਰਮਲ ਕਾਲਿੰਗ ਇਹ ਕਰਨੀ ਸੀ ਰਹਿ ਲੇਕਿਨ ਇਹ ਸੋਸ਼ਲ ਮੀਡੀਆ ਤੇ ਹੋਰ ਜਿਹੜੀ WhatsApp ਕਾਲਿੰਗ ਵਗੈਰਾ ਹੈ ਚੈਟਿੰਗ ਵਗੈਰਾ ਕਰ ਰਹੇ ਸੀ। ਇਹ ਰਿਲੇਟਿਵ ਸੀਗਾ। ਜਿਹੜਾ ਕੰਮ ਕਰਨਾ ਹੈ ਇਹਨਾਂ ਦੇ ਇਹ ਯੂਜ਼ਰ ਦਿਮਾਗ ਚੱਲ ਰਹੇ ਨੇ। ਇਹ ਆਕਾਸ਼ ਕਰਕੇ ਜਿਹੜਾ ਦੋਸ਼ੀ ਹੈਗਾ ਉਹਦੇ ਰਿਲੇਟਿਵ ਸੀਗੇ। ਇਹਨਾਂ ਦਾ ਪਹਿਲਾ ਮੁਕੱਦਮਾ ਜੀ ਇਹਨਾਂ 'ਤੇ ਲੜਾਈ 'ਚ ਹੋਇਆ ਹੈ ਇਸ ਤਰ੍ਹਾਂ ਦੇ ਮੁਕੱਦਮੇ ਆ ਕਿ ਜਿਵੇਂ ਬੰਦ ਤੇ ਚੱਲਦੇ ਸੀ ਇਹਨਾਂ ਦਾ ਮੁਕੱਦਮਾ ਹੈਗਾ 307 ਆਈਪੀਸੀ ਦਾ ਮੁਕੱਦਮਾ ਇਹਨਾਂ ਦੇ ਉੱਪਰ ਦਰਜ ਹੋ ਗਿਆ ਸੀਗਾ ਤੇ ਉਹਦੇ ਵਿੱਚ ਇਹਨਾਂ ਦੇ ਨਾਮ ਨੂਮ ਜਿਹੜੇ ਹੈਗੇ ਆਏ ਸੀਗੇ ਪਰ ਪਰਿਵਾਰ ਦੇ ਨਾਲ ਰਹਿੰਦੇ ਸੀ ਇਕੱਲੇ ਹੀ ਰਹਿੰਦੇ ਸੀ ਜਿਵੇਂ ਪੀਜੀ টাইਪ ਰਹਿੰਦੇ ਸੀ ਪਰਿਵਾਰ ਨਾਲ ਰਹਿੰਦਾ ਸੀ ਇਹਨਾਂ ਦੇ ਕੰਮ ਵੀ ਕਰਦੇ ਸੀ ਇਹਨਾਂ ਦੇ ਕੁਝ ਕਾਦੇ ਪਰਿਵਾਰ ਵੀ ਇੱਥੇ ਹੀ ਰਹਿੰਦੇ ਹੈਗੇ ਲੇਕਿਨ ਕੰਮ ਕਾਜ ਕਰਨ ਲਈ ਇਹਨਾਂ ਨੇ ਵੱਖਰੇ ਕਮਰੇ ਉੱਥੇ ਕੁੰਮੜੇ ਦੇ ਵਿੱਚ ਪੀਜੀ ਤੇ ਲਏ ਹੋਏ ਸੀਗੇ ਤੇ ਇਹ ਮੋਸਟਲੀ ਸਾਰੇ ਬੰਦੇ ਜਿਹੜੇ ਹੈਗੇ ਦਿਹਾੜੀ ਟਾਈਪ ਕੰਮ ਕਰਦੇ ਕੋਈ ਕੂਰੀਅਰ ਬாய் ਦਾ ਕੰਮ ਕਰਦਾ ਹੈਗਾ ਤੇ ਕੋਈ ਕਿਤੇ ਸ਼ੋਰੂਮ ਤੇ ਕੰਮ ਕਰਦਾ ਹੈਗਾ ਕੋਈ ਹਸਪੀਟਲ ਦੇ ਵਿੱਚ ਹਾਊਸਕੀਪਿੰਗ ਦਾ ਕੰਮ ਕਰਦਾ ਹੈਗਾ ਇਸ ਤਰੀਕੇ ਦੇ ਕੰਮ ਕਰਦੇ ਹੈਗੇ ਮੈਮ ਹਥਿਆਰ ਵੀ ਮਿਲ ਗਏ ਜਿਨ੍ਹਾਂ ਨਾਲ ਕਤਲ ਕੀਤਾ ਨਹੀਂ ਹੁਣੀ ਇਹ ਜਸਟ ਅਰੈਸਟ ਹੀ ਹੋਏ ਹੈਗੇ ਤੇ ਹੁਣ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਤੋਂ ਜਿਹੜੇ ਹਥਿਆਰ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈਗੇ ਉਹਨਾਂ ਦੀ ਰਿਕਵਰੀ ਕਰਾਈ ਜਾਊ ਪਰਵਾਰ ਨਾਲ ਗਲਤ ਨਹੀਂ ਸਸਕਾਰ ਨੂੰ ਲੈ ਕੇ ਕਿਉਂਕਿ ਲੱਗਦਾ ਰੂਰ ਜਾਮ ਕਰਕੇ ਬੈਠੇ ਹੋਏ ਨੇ ਹਾਂਜੀ ਹਾਂਜੀ ਹਾਂ ਬਿਲਕੁਲ ਸਾਡੇ ਜਿਹੜੇ ਐਸਪੀ ਸਿਟੀ ਹੈਗੇ ਸ਼੍ਰੀ ਹਰਬੀਰ ਅਟਵਾਲ ਤੇ ਸਾਡੇ ਡੀਐਸਪੀ ਸਿਟੀ 2 ਜਿਹੜੇ ਹੈਗੇ ਮਿਸਟਰ ਹਰਸੀਮਰਨ ਬਲ ਉਹ ਦੋਨੋਂ ਹੀ ਉੱਥੇ ਪਰਿਵਾਰ ਦੇ ਨਾਲ ਹੈਗੇ ਤੇ ਹੁਣੀ ਐਸਡੀਐਮ ਸਾਹਿਬ ਵੀ ਉੱਥੇ ਗਏ ਹੋਏ ਹੈ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈਗਾ ਜਿਹੜੀ ਇਹ ਅਰੈਸਟ ਹੋਈ ਹੈਗੀ ਹੈ ਇਸ ਮੁਕਦਮੇ ਦੇ ਵਿੱਚ ਉਹਦੇ ਬਾਰੇ ਦੱਸਿਆ ਜਾ ਰਿਹਾ ਹੈ ਮੁਕਦਮੇ ਦੇ ਇਨਵੈਸਟੀਗੇਸ਼ਨ ਨੂੰ ਲੈ ਕੇ ਜੋ ਵੀ ਪ੍ਰੋਗਰੈਸ ਹੈ ਉਹ ਵੀ ਉਹਨਾਂ ਨਾਲ ਸਾਂਝ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨੂੰ ਜਲ ਤੋਂ ਜਲ ਖਤਮ ਕਰ ਦਿਓ ਬੰਦਾ ਮੁੱਦਾ ਗੈਰੀਟੇਜੰਦਾ ਆ ਰਿਹਾ ਕਹਿੰਦੇ ਜੀ ਬੰਦਾ ਬੈਰੀ ਦੇਖੋ ਸੋ ਇਸ ਦੇਖੋ ਇਸ ਤਰੀਕੇ ਦਾ ਕੋਈ ਵੈਰੀਫਿਕੇਸ਼ਨ ਵਾਲੀ ਚੀਜ਼ ਤੋਂ ਚਲਣੀ ਚਾਹੀਦੀ ਹੈ ਟੈਨੈਂਟ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਪਰੰਤੂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਲੜਾਈ ਹੋਈ ਹੈ ਉਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਹੋਈ ਹੈ ਸੋ ਉੱਥੇ ਮੁੱਦਾ ਜਿਹੜਾ ਬਣਿਆ ਉਹ ਪਾਰਕਿੰਗ ਨੂੰ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਗਾਲੀ ਗਲੋਚ ਵਾਲੀ ਗੱਲ ਬਣੀ ਹੈ ਉੱਥੋਂ ਲੈ ਕੇ ਲੜਾਈ ਵਧੀ ਹੈਗੀ ਹੈ ਤੋ ਇਹਦੇ ਵਿੱਚ ਤਾਂ ਕੋਈ ਵੈਰੀਫਿਕੇਸ਼ਨ ਵਾਲਾ ਇਸ਼ੂ ਹੈ ਨਹੀਂ ਪਰੰਤੂ ਇਹ ਗੱਲ ਸਹੀ ਹੈ ਕਿ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਤੇ ਇਹਨੂੰ ਆਪਾਂ ਜ਼ਰੂਰ ਕਰਵਾਂਗੇ ਮੈਂ ਮੇਰੇ ਜਿਹੜਾ ਓਨਰ ਸੀਗਾ ਪੀ ਦਾ ਉਸਦੇ ਬੱਚੇ ਨੇ ਆਲਰੇਡੀ ਪਹਿਲਾਂ ਦੇ ਦਿੱਤ ਸੀਗਾ ਕਿਹੜੇ ਵਾਲੇ ਵੈਰੀਫਿਕੇਸ਼ਨ ਨਹੀਂ ਕਰਵਾਈ ਹੋਈ ਸੀ ਜਿਹੜੀ ਦਿਨਾਂ ਦੇ ਮਕਾਨ 'ਚ ਰਹਦੇ ਸੀਗੇ ਉਹ ਤੇ ਬੱਚੇ ਨੇ ਪਹਿਲਾਂ ਦੱਸ ਸੀਗੇ ਮੇਰੇ ਜੀ ਨੂੰ ਇਸ ਵਾਲੇ ਕੱਲ ਕੱਲ ਤੱਕ ਕਰਵਾ ਲ ਦੇਣਾਂਗੇ ਇਦੇ ਬਾਰੇ ਮੈਨੂੰ ਆਈਡੀਆ ਨਹੀਂ ਹੈ ਮੈਂ ਪਤਾ ਕਰਕੇ ਤੁਹਾਨੂੰ ਮੇਰੇ ਸਭ ਕੋਲ ਹੀ ਹੈ ਸੀ ਜਾਂ ਸੀ ਇਹਨਾਂ ਨੇ ਸਭ ਪਹਿਲਾਂ ਵਾਰਿੰਦਾ ਤੋਂ ਕਿੰਨੇ ਕੀਤਾ ਸਭ ਤੋਂ ਜ਼ਿਆਦਾ ਕਿਤੇ ਵੀ ਸੀ ਆਈਡੀ ਹੁਣੀ ਹੀ ਸਾਰਿਆਂ ਦੀ ਗ੍ਰਿਫਤਾਰੀ ਹੋਈ ਹੈਗੀ ਰਾਤੋਂ ਰਾਤ ਆਪਾਂ ਇਹਨਾਂ ਨੂੰ ਦਿੱਲੀ ਤੋਂ ਫੜ ਕੇ ਲਿਆਂਦਾ ਹੈਗਾ ਤੇ ਇਹਨਾਂ ਨੂੰ ਹੁਣ ਰਿਮਾਂਡ ਤੇ ਪੁੱਛਗਿੱਛ ਕਰਕੇ ਕਲੈਰਿਟੀ ਆਊਗੀ ਕਿ ਕਿਨੇ ਕਿਹੜਾ ਹਥਿਆਰ ਯੂਜ਼ ਕੀਤਾ ਹੈ ਤੇ ਉਹ ਹਥਿਆਰ ਰਿਕਵਰ ਕਰਵਾਏ ਜਾਣਗੇ ਵਿਚਾਰੋ ਜੋ ਹੈ ਇਨਕਲੂਡਿੰਗ ਜੁਵਨਾਈ ਹਮਮ ਕੀ ਫੈਮਲੀ ਕੂਪੜਾ ਰਹੇਗੀ ਕਿਸੇ ਦੀ న్యూਸ ਐਸੀ ਵੀ ਕਿ ਸ਼ਾਇਦ ਫੈਮਲੀ ਵੀ ਕੁਝ ਕੁਝ ਜਨੋ ਕੀ ਫੈਮਲੀ ਵੀ ਭag ਗਈ ਸੀਗੀ ਫਿਰ ਅਸੀਂ ਉਹਨਾਂ ਨੂੰ ਵੀ ਟ੍ਰੇਸ ਕੀਤਾ ਉਹਨਾਂ ਨੂੰ ਵੀ ਜਿਹੜਾ ਹੈਗਾ ਕੁਐਸਚਨਿੰਗ ਕੀਤੀ ਗਈ ਹੈ ਸਸਟੇਨਡ ਕੁਐਸਚਨਿੰਗ ਉਹਨਾਂ ਦੀ ਵੀ ਹੋਈ ਹੈਗੀ ਹੈ ਇਹਨਾਂ ਦੇ ਜਿਹੜੇ ਨੋਨ ਹੈਗੇ ਸੀ ਇਹਨਾਂ ਦੇ ਦੋਸਤ ਹੈਗੇ ਯਾਰ ਦੋਸਤ ਮਿੱਤਰ ਰਿਸ਼ਤੇਦਾਰ ਉਹਨਾਂ ਨੂੰ ਸਾਰਿਆਂ ਨੂੰ ਵੀ ਟ੍ਰੇਸ ਕਰਕੇ ਉਹਨਾਂ ਦੀ ਵੀ ਕੁਐਸਚਨਿੰਗ ਕਰਕੇ ਇਹਨਾਂ ਦੇ ਵੇਅਰ ਅਬਾਊਟਸ ਬਾਰੇ ਪਤਾ ਲਗਾਇਆ ਗਿਆ ਹੈ ਸੋ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਇਹਨਾਂ ਦੋਨੋਂ ਮੈਟਰਸ ਦੇ ਉੱਤੇ ਕੰਮ ਹੋਇਆ ਹੈਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਟ੍ਰੇਸ ਕੀਤਾ ਗਿਆ ਹੈ